ਹਾਂ ਜੋਟਾ ਮੇਰਾ ਨਾਮ ਗੁਰਿੰਦਰ ਸਿੰਘ ਆ ਜੀ ਸਾਫੀ ਪਾਰਟੀ ਤੋਂ ਅਰਵਿੰਦਰ ਜੀ ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਆ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗਿਆ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ 'ਚ ਹੋਰ ਬੈਕ 'ਚ ਦਰਦ ਹੋ ਰਿਹਾ ਹੈ ਜੋ ਇਹਨਾਂ ਨੇ ਸਾਰਿਆ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਮੈਂ ਉੱਥੇ ਲੈ ਕੇ ਗਏ ਲਿਜਾਣ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਹਿੰਨਾ ਇਹਨੂੰ ਰਜਿੰਦਰ ਹਸਪੀਟਲ ਲਿਜੋ ਅਸੋਨ ਰਜਿੰਦਰ ਹਸਪਤਾਲ ਆਏ। ਉਰੇ ਡਾਕਟਰ ਨੇ ਚੈੱਕ ਅਪ ਕੀਤਾ। ਤੇ ਫੇਰ ਵੀ ਇਹਨਾਂ ਕੋਈ ਸ਼ਰੀਰਕ ਸੋਸ਼ਣ ਹੋਇਆ। ਸਾਨੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ। ਬੱਚਾ ਕਹਿੰਦਾ ਵੀ ਮੇਰਾ ਰਵਿੰਦਰ ਸਕੂਲ ਹੈ। ਯੂ ਐਲ ਕੇਜੀ ਚ ਪੜਦਾ ਹੋ। ਤੇ ਕੋਈ ਬੰਦਾ ਯੂ ਉਥੇ ਸਰ ਕੋਣ ਹੈ, ਕੁਲੀ ਹੈ, ਪੀ ਹੈ, ਕੋਈ ਹੈ ਨਾ EMPLOYEE ਕਲਰਕ ਹੈ। ਕੋਈ ਵੀ ਸਾਨੂੰ ਨਹੀਂ ਪਤਾ ਜੀ। ਕਿੰਨੇ ਪਛਾਣ ਲਗਾਉਣੂ। ਉਹ ਮੈਨੂੰ ਕੋ ਰੂਮ ਚ ਲੈ ਗਿਆ ਹੌਸਟਲ ਵਾਲੇ। ਹੋਸਟ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਆ ਪੁਰੋਨੇ ਮੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਿਹਾ ਫਿਰ ਉਹ ਤੋਂ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਲਗੇ ਫਿਰ ਮੈਂ ਹਸਪਤਾਲ ਆ ਕੇ ਉਹਰੇ ਦੱਸਦੇ ਨਹੀਂ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਬੁਰੇ ਸੀ ਜਾਂ ਕੋਈ ਹੋਰ ਵੀ ਲੋਕ ਸੀ ਉੱਥੇ ਇਹ ਤਾਂ ਨਹੀਂ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਗੱਲ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦੇ ਪਰਿਵਾਰ ਤੋਂ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਮਾਰਾ ਵੀ ਹੈ ਜੋ ਉਹਨੇ ਰਿਪੋਰਟ ਦੇ ਵਿੱਚ ਆਇਆ ਜੀ ਸੈਕੂਅਲ ਹਰੈਸ਼ਮੈਂਟ ਰਿਪੋਰਟ ਦੇ ਵਿੱਚ ਐਸ ਆਈ ਆ ਜੀ ਆਈ ਹੈ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੀਜ਼ ਦਾ ਹਾਂ ਜੀ ਕੋਈ ਹੋਰ ਬੱਚੇ ਵੀ ਬੱਚੇ ਉਹ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮ ਐਲ ਆਰ ਕੱਟ ਗਈ ਰਿਪੋਰਟ ਹੋ ਚੁੱਕੀ ਹੈ ਇਹਦੀ ਜੀ ਮੈਡੀਕਲ ਹੋ ਚੁੱਕਿਆ ਦਾ ਉਹ ਦਾਖਲ ਹੈ ਬੱਚਾ ਅੰਦਰ ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣਾ ਇਨਸਾਫ ਦੋਣ ਇਹਨਾਂ ਨੂੰ ਕੋਈ ਪੁਲਿਸ ਨੂੰ ਕੰਪਲੇਂਟ ਹੋ ਗਈ ਹੈ ਤਾਂ ਹਾਂ ਪੁਲਿਸ ਕੰਪਲੇਂਟ ਹੋ ਗਈ ਹੈ ਕੰਪਲੀਟ ਆਈ ਹੈ ਜੀ ਆਗੇ ਪੁਲਿਸ ਵੱਲੋਂ ਪੁਲਸ ਵਾਲੇ ਹੱਦ ਤੱਕ ਤਾਂ ਆਏ ਨਹੀਂ ਜੀ ਕਿੰਨੀ ਦੇਰ ਹੋ ਗਈ ਰਿਪੋਰਟ ਦੇ ਘੰਟਾ ਤੱਕ ਹੋ ਗਿਆ ਘੰਟਾ ਘੰਟਾ ਜਿਹੜੇ ਘੰਟਾ ਹੋ ਗਿਆ ਕੋਈ ਫੋਨ ਕਾਲ ਆ ਗਿਆ ਤੁਹਾਨੂੰ ਪੁਲਸ ਦਾ ਕੀ ਕੁਛ ਵੀ ਨਹੀਂ ਆਇਆ ਜੀ ਸਕੂਲ ਵੀ ਇਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ ਕੋਈ ਸਕੂਲ ਪ੍ਰਬੰਧਕਾਂ ਨਾਲ ਕੋਈ ਗਲਤ ਬਾਤ ਹੋਈ ਤਾਂ ਕੋਈ ਗਲਤ ਬਾਤ ਨਹੀਂ ਹੋਈ ਫਾਰਮ ਕੀਤਾ ਦੁੱਤੀ ਸਕੂਲ ਦੇ ਪ੍ਰਿੰਸੀਪਲ ਹਲੇ ਕੁਛ ਨਹੀਂ ਕੀਤਾ ਸਰ ਕਿਉਂਕਿ ਹਲੇ ਉਹਨੂੰ ਤਾਂ ਅਜੇ ਕਨਫਰਮ ਹੋਇਆ ਜੀ ਹੂੰ ਉਹ ਕਨਫਰਮ ਹੋਇਣਾ ਹਲੇ ਉਹ ਸਕੂਲ ਜਾਵਾਂਗੇ ਉਹ ਬੰਦੇ ਨੂੰ ਭੁਜਾ ਦੇਣਗੇ ਉਹਦਾ ਫੈਸਲਾ ਕੀ ਆ ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਪ੍ਰੈਸ ਕਰਨ ਹੂੰ ਆਵਰੇ ਪ੍ਰਭਾਵ ਤੇ ਠੀਕ ਹੈ ਨਹੀਂ ਤਾਂ ਵੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡੇ ਤੋਂ ਵੀ ਠੀਕ ਹੈ ਮੇਰਾ ਨਾਮ ਕੋਲਦੀ ਹੈ ਕੋਲਦੀ ਜਿੱਥੇ ਕਿਉਂ ਪੁੱਛੂ ਕੀ ਕਰਨਾ ਰਜਿੰਦਰਾ ਜੀ ਪਛਾਣਦਾ ਇਹ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ ਦੀ ਦਰਦ ਹੈ ਦਰਦ ਹੋ ਰਿਹਾ ਹੈ ਤਾਂ ਕੱਲ ਰਾਤ ਕਹਿੰਦਾ ਜੀ ਉਹ ਮੇਰੇ ਉਸਿਸ਼ ਨੂੰ ਕਹਿੰਦਾ ਕਿ ਉਹ ਮੇਰੀ ਪੋਟੀ ਵਾਲੇ ਜਗ੍ਹਾ ਦਰਦ ਹੋ ਰਿਹਾ ਤਾਂ ਜਦੋਂ ਉਹਨਾਂ ਨੇ ਚੈੱਕ ਕਰਿਆ ਉਹਨਾਂ ਪਿੱਛੇ ਸੁਰਾਖ ਖੁੱਲਾ ਸੀ ਜੀ ਸਿਰੇ ਨਥਿੰਗ ਹੋਮ ਜਾ ਕਰ ਰਿਹਾ ਛੋਟੇ ਡਾਕਟਰ ਉਹ ਕਹਿੰਦੇ ਜੀ ਇਹਨਾਂ ਨਾਲ ਗਲਤ ਹੋਇਆ ਹੋਇਆ ਹਸਪਤਾਲ ਚੈੱਕ ਰੋ ਜਾ ਕੇ ਜੀ ਟੌਰ ਆ ਗਿਆ ਟੈਸਟ ਕਰਾਇਆ ਪੁਸ਼ਟੀ ਕਰਾਈ ਪੁਸ਼ਟੀ ਤੋਂ ਥੋੜਾ ਆ ਗਿਆ ਹੀ ਇਹ ਇੱਥੇ ਰਜਿੰਦਰ ਦਾ ਦਸਤ ਕਰਾਇਆ ਹਾ ਰਜਿੰਦਰ ਦਾ ਦਸਤ ਲਾਈ ਬੱਚੇ ਦਾ ਕੋਈ ਤੁਹਾਡੀ ਗੱਲਬਾਤ ਹੋਈ ਕੀ ਕੀਆ ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਕਿ ਸਕੂਲ 'ਚ ਇੱਕ ਅੰਕਲ ਸੀ ਜਿਹੜੇ ਉਹਨੂੰ ਚਾਰਟ ਤੇ ਲੈ ਗਏ ਸੀ ਕਮਰਜੀ ਜੀ ਉੱਥੇ ਚਾਕਲੇਟ ਦਾ ਉਹਦੇ ਆ ਹੀ ਪਰ ਉਹ ਗਲਤ ਕੰਮ ਕਰੇਗੀ ਕਿਹੜੇ ਸਕੂਲ 'ਚ ਪਰਦਾ ਅਰਵਿੰਦੋ ਸਕੂਲ ਜੀ ਇਹ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ ਪਤਾ ਹੈ ਕੋਈ ਜਾਣਕਾਰੀ ਨਹੀਂ ਪਤਾ ਨਹੀਂ ਬਤਾਈ ਕਿ ਕੌਣ ਸੀ ਲਾ ਜੀ ਕਿੰਨੇ ਕਲਾਸ ਦਾ ਬੱਚਾ ਕਿੰਨੀ ਉਮਰ ਹੈ ਜੀ ਐਲ ਕੇ ਜੀ ਕਲਾਸ ਦਾ ਬੱਚਾ ਹੀ 5 ਸਾਲ ਦਾ ਜੀ ਅੱਛਾ ਹੋਰ ਬੱਚੇ ਨੇ ਕੀ ਦੱਸਿਆ ਜੀ ਹਾਂ ਜੀ ਹੋਰ ਕੀ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਨੇ ਕੋਈ ਬੱਚੇ ਸ਼ਿਕਰ ਹੋਏ ਨਹੀਂ ਇਸ ਤਰ੍ਹਾਂ ਲੋਕ ਕੁੜੀਆਂ ਦਾ ਖਰੇ ਜੀ ਕਿਵੇਂ ਦੱਸੋ ਇਹ ਗੱਲ ਨਾ ਕੀ ਦੱਸਿਆ ਬੱਚੇ ਨੇ ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋ ਰਹੇ ਜਿਹੜੇ ਨਾਲ ਬੜਦੀਆਂ ਉਹਨਾਂ ਨਾਲ ਵੀ ਗੱਲ ਕਰਿਆ ਕਹਿੰਦੇ ਜੀ ਅੱਛਾ ਹਾਂ ਜੀ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਨਾ ਜੀ ਉਹ ਕਹਿੰਦੇ ਸ਼ਿਕਾਇਤ ਤੋਂ ਵਿਚਾਰ ਲਾਂਗਾ ਜੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ ਕੀ ਕੀਤਾ ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ ਹਾਂ ਕੋਈ ਕੰਪੋਲਿਸ ਕੰਪਲੇਂਟ ਵਗੈਰਾ ਹਾਲੇ ਹੋਰੇ ਹਾਂਜੀ ਹੋ ਗਿਆ ਹਾਂ ਜੀ ਕੋਈ ਆਈ ਹੈ ਪੁਲਿਸ ਇੱਥੇ ਹੁਣ ਤਾਂ ਹਾਲੇ ਨਾ ਜੀ ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਸਮੇਂ ਨਾ ਯੋ ਇਹ ਨਹੀਂ ਸਹੀ ਕਿੰਨੇ ਟਾਈਮ ਤੋਂ ਹੋ ਰਹੀ ਅੱਛਾ ਕਪੂਲ ਪ੍ਰਬੰਧ ਕਰਨ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ ਹਲੇ ਹਲੇ ਨਾ ਆਈ ਪਹਿਲਾਂ ਤਾਂ ਉਹਰੀ ਚੈੱਕ ਕਰਾਈ ਆਗੇ ਅੱਛਾ ਅੱਜ ਵੀ ਤਾਂ ਲੱਗਿਆ ਤੁਹਾਨੂੰ ਹਾਂ ਜੀ ਘਟਨਾ ਕਿੰਨੀ ਦਿਨ ਪਹਿਲੀ ਹੈ ਕੱਲ ਦੀ ਹੈ ਜੀ ਕੱਲ ਦੀ ਹੈ ਜੀ ਕੱਲ ਦੀ ਹੈ ਹਾਂ ਜੀ ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ ਆਪਾਂ ਅਸੀਂ ਇਹ ਮੰਗਦੇ ਹਾਂ ਸਾਹਿਬ ਜੀ ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਇਹ ਜੀ ਜੀ